ਸਾਡਾ ਵੀਰ, ਸਾਡੇ ਜ਼ਿਲ੍ਹੇ ਪਟਿਆਲੇ ਦਾ ਡੀਸੀ ਸਾਹਿਬ, ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਗਰ ਦੇ ਵਿੱਚ ਦਰਸ਼ਨ ਪਾਏ ਨੇ। ਸਾਡੇ ਚੀਫ ਇੰਜੀਨੀਅਰ ਖੇਤੀਬਾੜੀ, ਤਹਿਸੀਲਦਾਰ ਸਾਹਿਬ, ਸਾਰਿਆਂ ਦਾ ਰਿਆਇਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਇਸ਼ੂ ਹੈ ਆਪਣਾ, ਕਿਸਾਨਾਂ ਦੀਆਂ ਸਮੱਸਿਆ ਸੁਣਨ ਵਾਸਤੇ ਇੱਥੇ ਡੀਸੀ ਸਾਹਿਬ ਪਹੁੰਚੇ। ਜਿਹੜੀਆਂ ਗੱਲਾਂ ਆਪਾਂ ਨੇ ਕਰਨੀਆਂ ਨੇ, ਉਹ ਕਿਸਾਨੀ ਦੇ ਨਾਲ ਹੀ ਸੰਬੰਧਿਤ ਹੋਣ। ਜਿਹੜੇ ਖੇਤੀ ਦੇ ਇਸ਼ੂ ਨੇ ਜੀ, ਇਹ ਸਾਡਾ ਪਾਤੜਾਂ ਬਲਾਕ ਹੈ ਜਿਹੜਾ ਬਾਰਡਰ ਦੇ ਉੱਤੇ ਪੈ ਗਿਆ। ਸਾਨੂੰ ਸੰਗਰੂਰ ਵੀ ਪੰਜਾਹ ਕਿਲੋਮੀਟਰ ਪੈ ਗਿਆ, ਪਟਿਆਲਾ ਵੀ ਪੰਜਾਹ ਕਿਲੋਮੀਟਰ ਪੈ ਗਿਆ। ਪਹਿਲਾਂ ਤਾਂ ਮੈਂ ਤੁਹਾਡੇ ਅੱਗ ਤੋਂ ਇਲਾਵਾ ਇੱਕ ਗੱਲ ਹੋਰ ਕਰਾਂਗਾ, ਜਿਹੜੀ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਡੀਏਪੀ ਦੀ ਬਾਹਲੀ ਸਮੱਸਿਆ ਹੈ। ਅਸੀਂ ਬਹੁਤ ਵਾਰੀ ਮਿਲ ਚੁੱਕੇ ਹਾਂ ਕਿ ਅਫਸਰਾਂ ਨੂੰ, ਡੀਏਪੀ ਦੀ ਘਾਟ ਆ ਜਿਹੜੀ ਸਾਡੀ ਬਹੁਤ ਵੱਡੀ ਹੈ, ਇੱਥੇ ਪੂਰੀ ਕੀਤੀ ਜਾਵੇ। ਇਹ ਬਾਈ ਸਾਰੇ ਅਫਸਰ ਸਾਹਿਬਾਨ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਰੇ ਆਪਣੀ ਗੱਲ ਨੂੰ ਨੋਟ ਕਰਿਓ, ਇਹ ਨਾ ਜਾ ਕੇ ਸਾਰੇ ਅਸੀਂ ਦਫ਼ਤਰ 'ਚ ਜਾਈਏ, ਤੁਸੀਂ ਕਹੋ ਵੀ ਅਸੀਂ ਤਾਂ ਭੁੱਲ ਗਏ, ਲਿਖ ਕੇ ਨਹੀਂ ਆਏ। ਜਿਹੜੀ ਆਉਣ ਵਾਲੀ ਸਮੱਸਿਆ ਸਾਨੂੰ ਹਰ ਸਾਲ ਦੀ ਖੜੀ ਹੈ, ਇੱਥੇ ਯੂਰੀਆ ਦੀ ਵੱਡੀ ਪੱਧਰ ਤੇ ਸਾਡੀ ਕਿੱਲਤ ਹੈ। ਜਿਹੜੀ ਸਰਕਾਰ ਨੇ ਸੱਠ ਕਿਲੋਮੀਟਰ ਦੇ ਏਰੀਆ ਦਿੱਤਾ ਠੇਕੇਦਾਰ ਨੂੰ ਯੂਰੀਆ ਪਹੁੰਚਾਉਣ ਵਾਸਤੇ। ਸਾਡਾ ਜਦ ਸੰਗਰੂਰ ਤੋਂ ਏਰੀਆ ਪਿਆ ਸੀ, ਉਦੋਂ ਸਾਡੇ ਕੋਲੇ ਖਾਦ ਇੱਥੇ ਪੂਰੀ ਰਹਿੰਦੀ ਸੀ। ਜਿੱਦਣ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਕੱਟਿਆ, ਪਟਿਆਲੇ ਨੂੰ ਪੈ ਗਿਆ। ਜਿਹੜਾ ਰਾਜਪੁਰ ਹੈ, ਸਾਨੂੰ ਸੱਤਰ ਪਝੱਤਰ ਕਿਲੋਮੀਟਰ ਪੈ ਗਿਆ। ਜਿਹੜਾ ਨਾਭਾ ਸਾਨੂੰ ਪੈਂਹਠ ਕਿਲੋਮੀਟਰ ਪੈ ਗਿਆ। ਜਿਹੜੀ ਖਾਦ ਹੈ ਸਾਡੀ ਹਰ ਸਾਲ ਸਾਨੂੰ ਬਦੀਨਗੀ ਹੁੰਦੇ ਆ, ਇੱਥੇ ਕਿਸਾਨਾਂ ਨੂੰ ਪੂਰੀ ਨਹੀਂ ਮਿਲਦੀ। ਇੱਕ ਤੁਹਾਨੂੰ ਵੱਡੀ ਬੇਨਤੀ ਇਹ ਕਰਦੇ ਆ, ਜਿੰਨੇ ਵੀ ਦੁਕਾਨਦਾਰਾਂ ਨੂੰ ਪੰਜਾਹ ਪਰਸੈਂਟ ਖਾਦ ਦਿੰਦੇ ਹੋ, ਉਹ ਪਹਿਲਾਂ ਉਹਨਾਂ ਨੂੰ ਦਿੱਤੀ ਜਾਂਦੀ ਹੈ, ਫਿਰ ਸਾਡੀਆਂ ਸੋਸਾਇਟੀਆਂ ਨੂੰ ਦਿੱਤੀ ਜਾਂਦੀ ਹੈ। ਜਿਹੜੀ ਸਾਡੇ ਤੇ ਭੜਾਂਗਾ ਹੋਣਾ, ਕੋਈ ਦਵਾਈ ਦੀ ਸੀਸੀ ਲਾਤੀ, ਕੋਈ ਰੇਹ ਦਾ ਕੱਸ ਦਾ ਹੋਰ ਥੈਲਾ ਲਾਤਾ, ਕਿਸੇ ਦੀ ਪਟੇਰੇ ਵਾਲੀ ਲਾਤੀ, ਫਲਾਣੇ ਲਾਤੀ, ਜਦ ਨੂੰ ਸਾਡੇ ਕਿਸਾਨਾਂ ਦਾ ਗਾਟਾ ਵੱਢ ਚੁੱਕਿਆ ਹੁੰਦਾ। ਇਹ ਵੱਡੀ ਪੱਧਰਾਂ ਸਾਨੂੰ ਦੋ ਸਮੱਸਿਆ ਦਾ ਇਹ ਨੇ। ਜਿਹੜੀ ਗੱਲ ਆਪਾਂ ਅੱਜ ਪਰਾਲੀ ਦੀ ਕਰਦੇ ਆ, ਰਹਿੰਦ ਖੂੰਹਦ ਦੀ ਵੀ, ਇੱਥੇ ਘੱਗੇ ਦੇ ਵਿੱਚ ਅੱਗ ਸਾਰਿਆਂ ਨਾਲੋਂ ਜ਼ਿਆਦਾ ਲੱਗੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਲੱਗੀ ਹੈ। ਇੱਥੇ ਪਿਛਲੇ ਵਾਰੀ ਵੀ ਸਾਨੂੰ ਤਹਿਸੀਲਦਾਰ ਸਾਹਿਬ ਨੇ ਵੀ ਬੁਲਾਏ ਸੀ, ਤੁਹਾਨੂੰ ਬੇਲਰ ਦਿੰਦੇ ਆ, ਅਸੀਂ ਵੀ ਰਹਿੰਦ ਖੂੰਹਦ ਚੱਕਾਂਗੇ, ਪਰ ਅੱਜ ਤਾਈਂ ਸਾਡੇ ਫੋਨ ਨਹੀਂ ਕਿਸੇ ਨੇ ਚੱਕੇ। ਆਹ ਖੇਤੀਬਾੜੀ ਵਾਲੇ ਖੜੇ ਨੇ, ਆ ਮੁੰਡੇ ਇੱਥੇ ਇੱਥੇ ਦਿੰਦੇ ਰਹੇ ਸਾਨੂੰ, ਇਹ ਤਹਿਸੀਲਦਾਰ ਸਾਹਿਬ ਦਾ ਦੇ ਦਿਆ ਕਰਨ, ਇਹ ਐਸਡੀਐਮ ਸਾਹਿਬ ਦਾ ਦੇ ਦਿਆ ਕਰਨ, ਗਾਹਾਂ ਦੀ ਗਾਹਾਂ ਦੇਈ ਜਾਣ ਤੇ ਫੋਨ, ਪਰ ਇੱਥੇ ਵੈਲਰ ਨਹੀਂ ਆਇਆ। ਪਰ ਉਹ ਸਮੱਸਿਆ ਅਸੀਂ ਅੱਗ ਲਾਉਣ ਤੋਂ ਬਿਨਾਂ ਉਹ ਸਮੱਸਿਆ ਹੈ ਕੀ ਸਾਡੀ? ਇਹ ਸਮੱਸਿਆ ਨੂੰ ਦੂਰ ਕਰਨ ਵਾਸਤੇ ਅੱਜ ਤੁਸੀਂ ਆਏ ਹੋ। ਕਿੰਨੇ ਸਾਨੂੰ ਬੇਲਰ ਦਿੰਦੇ ਹੋ? ਇੱਥੇ ਸਾਡੇ ਘੱਗੇ ਦਾ ਤਰਵੰਜਾ ਸੌ ਏਕੜ ਜ਼ਮੀਨ ਹੈ ਘੱਗੇ ਘੱਗੇ ਦੀ। ਜੇ ਇੱਥੇ ਤੁਸੀਂ ਪੰਦਰਾਂ ਸੌ ਕਿੱਲਾ ਤੁਸੀਂ ਇਹਦੇ ਵਿੱਚ ਸਾਡਾ ਕੱਖਾਂ ਦੇ ਵਿੱਚ ਜਾਂ ਉਹਨੂੰ ਆਬਾਦੀ ਦੇ ਵਿੱਚ ਲੈ ਲਓਗੇ, ਚਾਰ ਹਜ਼ਾਰ ਕਿੱਲਾ ਫਿਰ ਵੀ ਜੀਰੀ ਦਾ ਲੱਗਿਆ ਹੋਇਆ। ਚਾਰ ਹਜ਼ਾਰ ਕਿੱਲੇ ਦੇ ਨੂੰ ਜੇ ਤੁਸੀਂ ਵੱਡੀ ਪੱਧਰ ਤੇ ਇੱਕ ਵੈਲਰ ਦੇ ਵੀ ਦਿਓਗੇ, ਤੁਹਾਡੇ ਮੁਕਾਬਲੇ ਕਿੰਨੇ ਕਿੱਲੇ ਕਰ ਦੂਗਾ ਇੱਕ ਦਿਨ ਦੇ ਵਿੱਚੋਂ? ਵੀਹ ਕਿੱਲੇ ਕਰ ਦੂਗਾ। ਚਾਰ ਹਜ਼ਾਰ ਨੂੰ ਕਿੱਲਾ ਵੰਡ ਲਓ ਸੀ, ਵੈਲਰ ਕਾਏ ਕਾਏ ਮਹੀਨਿਆਂ 'ਚ ਕਰੂਗਾ, ਕਿੰਨੇ ਏਕੜ ਕਰ ਦੂਗਾ? ਔਰ ਜੀਰੀ ਕਦੋਂ ਲੱਗਦੀ ਹੈ? ਪਹਿਲਾਂ ਸਾਡੀ ਜੀਰੀ ਪੰਜਵੇਂ ਮਹੀਨੇ ਲਾਸਟ, ਛੇਵੇਂ ਮਹੀਨੇ ਚੜ੍ਹਦੇ ਲੱਗ ਜਾਂਦੀ ਸੀ। ਸਾਡੇ ਜਿਹੜੀ ਜੀਰੀ ਪੱਕ ਜਾਂਦੀ ਸੀ, ਉਹ ਦਸਵੇਂ ਚੜ੍ਹਦੇ ਜੀਰੀ ਵੱਢਣੀ ਸ਼ੁਰੂ ਹੋ ਜਾਂਦੀ। ਅਸੀਂ ਉੱਤੋਂ ਪਰਾਲੀ ਫੂਕ ਕੇ, ਅਸੀਂ ਉਹਨੂੰ ਵਾਹ ਕੇ, ਸਾਰਾ ਉਹਨੂੰ ਵਾਹ ਕੇ ਪਾਣੀ ਦੇ ਵਿੱਚ ਗਾਲ ਕੇ ਅਸੀਂ ਆਪਣੀ ਖਾਦ ਬਣਾਉਂਦੇ ਸੀ। ਪਰ ਹੁਣ ਜੀਰੀ ਦੀ ਹਰ ਸਾਲ ਪੰਜ ਦਿਨ ਲਾਈਟ ਹੈ ਜਿਹੜੀ ਪਿੱਛੋਂ ਦਿੱਤੀ ਜਾਂਦੀ ਹੈ, ਉਧਰੋਂ ਸਮਾਂ ਘੱਟ ਰਹਿੰਦਾ ਜਾਂਦਾ ਹੈ, ਉਧਰੋਂ ਜਿਹੜਾ ਸਾਡਾ ਬਿਨਾਂ ਵਾਹੇ ਅਸੀਂ ਰੌਣੀ ਜੀਰੀ ਦੇ ਵਿੱਚ ਕਰਦੇ ਹਾਂ, ਉਹਦੇ ਉੱਤੇ ਗੁੱਲੀ ਡੰਡਾ ਬਹੁਤ ਵੱਡਾ ਫਕਾਰਾ ਮਾਰਦਾ ਹੈ। ਦੋ ਦੋ ਹਜ਼ਾਰ ਰੁਪਈਆ ਸਾਡੀ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਵੀ ਜਿਹੜਾ ਦਵਾਈ ਦਾ ਸਾਡਾ ਵੱਧ ਲੱਗਦਾ, ਦੁਕਾਨਦਾਰ ਬੈਠੇ ਨੇ, ਗੁੱਲੀ ਡੰਡਾ ਨਹੀਂ ਮਰਦਾ। ਇਹਦੀ ਸੋਧ ਇਹ ਖੇਤੀਬਾੜੀ ਮਹਿਕਮਾ ਕਰ ਸਕਦਾ ਹੈ, ਕਿਉਂ ਨਹੀਂ ਗੁੱਲੀ ਡੰਡੇ ਦੀ ਦਵਾਈ ਸਾਨੂੰ ਵਧੀਆ ਲਿਆ ਕੇ ਦੇ ਸਕਦਾ? ਹੁਣ ਜਿਹੜੀ ਜਿਹੜੀ ਜੀਰੀ ਵੱਢਣੀ ਹੈ ਪੱਚੀ ਤਰੀਕ ਤੋਂ ਗਿਆਰ੍ਹਵੇਂ, ਦਸਵੇਂ ਦੀ ਪੱਚੀ ਤਰੀਕ ਤੋਂ ਬਾਅਦ ਵੱਢਣੀ ਹੈ। ਫਰਜ਼ ਕਰੋ ਸਾਨੂੰ ਤੁਸੀਂ ਬੇਲਰ ਦੇਤਾ ਇੱਕ, ਅੱਠ ਦਿਨਾਂ ਦੇ ਵਿੱਚ ਕਰਚੇ ਸੁੱਕਣਗੇ, ਦਸ ਦਿਨ ਉਹ ਚੱਕਣ ਨਾ ਆਇਆ, ਤੁਹਾਡਾ ਖੇਤੀਬਾੜੀ ਮਹਿਕਮਾ ਆਪਣਾ ਕਹਿੰਦਾ ਹੈ ਵੀ ਦਸਵਾਂ ਦਾ ਪਿਛਲਾ ਹਫਤਾ, ਗਿਆਰ੍ਹਵਾਂ ਦਾ ਪਹਿਲਾ ਹਫਤਾ ਕਣਕ ਦੀ ਬਿਜਾਈ ਸ਼ੁਰੂ ਹੋਣੀ ਚਾਹੀਦੀ, ਮੁੱਕਣੀ ਚਾਹੀਦੀ ਹੈ। ਪਰ ਜੇ ਕਣਕ ਸਾਡੀ ਗਿਆਰ੍ਹਵੇਂ ਦੇ ਲਾਸਟ ਵੀ ਜੀ, ਉਹ ਕਦੋਂ ਸਾਡੇ ਕੋਲੇ ਫਸਲ ਨੇ ਦਾਣੇ ਨੇ, ਜਿਹੜੇ ਕਰਜ਼ੇ ਚੱਕੇ ਨੇ, ਕਿਵੇਂ ਮੁੜਨਗੇ? ਇਹ ਹਾਲਾਤ ਸਾਡੇ ਕਿਸਾਨਾਂ ਦੇ। ਜਿਹੜੇ ਤੁਸੀਂ ਸਰਕਾਰ ਦਿੰਦੀ ਹੈ ਸਬਸਿਡੀ, ਸਬਸਿਡੀ ਦੇ ਮਤਲਬ ਕੀ ਹੁੰਦਾ ਹੈ ਵੀ ਕਿਸਾਨਾਂ ਨੂੰ ਸਸਤੇ ਰੇਟ ਤੇ ਸੰਦ ਮਿਲਣ, ਸੰਦ ਸਾਡੇ ਕਿਸਾਨ ਵਰਤਣ, ਉਹਦਾ ਜਿਹੜਾ ਪਰਾਲੀ ਦਾ ਵਿੱਚ ਸਾੜ ਲਈ ਕਰਨ। ਪਰ ਇੱਥੇ ਮਹਿਕਮਾ ਕੀ ਹੈ? ਇੱਕ ਸੱਤ ਕੁਆਂਟਲ ਦਾ ਰੂਟਾਵੀਟਰ ਹੈ, ਉਹ ਸਾਨੂੰ ਸਵਾ ਲੱਖ ਰੁਪਏ ਦਾ ਮਿਲਦਾ ਹੈ। ਸਵਾ ਲੱਖ ਰੁਪਏ ਦੇ ਵਿੱਚ ਸੱਤਰ ਰੁਪਏ ਕਿਲੋ ਦਾ ਰੇਟ। ਅੱਜ ਕੋਈ ਜਾਪਾਨ ਚੋਂ ਆ ਕੇ ਰੂਟਾਵੀਟਰ ਨਹੀਂ ਬਣਿਆ ਹੋਇਆ, ਇੱਥੋਂ ਹੀ ਲੋਹਾ ਮੋੜ ਕੇ ਸਾਡਾ ਸੱਤਰ ਰੁਪਏ ਕਿਲੋ ਵਾਲਾ ਜਿਹੜਾ ਸਾਨੂੰ ਰੂਟਾਵੀਟਰ ਡੇਢ ਸੌ ਦੋ ਸੌ ਰੁਪਏ ਕਿਲੋਮੀਟਰ ਕਿਲੋ ਦਿੱਤਾ ਜਾਂਦਾ ਹੈ। ਜੇ ਉਹਦੇ ਸੌ ਰੁਪਏ ਵੀ ਅਸੀਂ ਲੇਬਰ ਵਿੱਚ ਪਾ ਕੇ ਲਾ ਲਈਏ ਤਾਂ ਵੀ ਸਾਡਾ ਸੱਤਰ ਹਜ਼ਾਰ ਦਾ ਬਣਦਾ, ਪਰ ਸਾਨੂੰ ਮਿਲਦਾ ਉਹ ਸਵਾ ਲੱਖ ਦਾ ਹੈ। ਸਬਸਿਡੀਆਂ ਤਾਂ ਸਾਡੀਆਂ ਪਹਿਲਾਂ ਉੱਥੇ ਹੀ ਵੜ ਗਈਆਂ। ਇਹਨਾਂ ਦੇ ਮਹਿਕਮੇ ਕਿਉਂ ਨਹੀਂ ਗੌਰ ਕਰਦੇ? ਚਾਹੇ ਦਵਾਈਆਂ ਨੇ, ਦਵਾਈਆਂ ਦੇ ਵਿੱਚ ਇੱਕ ਲੀਟਰ ਦੇ ਉੱਤੇ ਤਿੰਨ ਹਜ਼ਾਰ ਰੁਪਏ ਲੀਟਰ ਲਿਖਿਆ ਹੋਇਆ। ਦੁਕਾਨਦਾਰ ਭਰਾ ਬੈਠੇ ਨੇ, ਉਹ ਸਾਨੂੰ ਪੰਦਰਾਂ ਸੌ ਦਾ ਦਿੰਦੇ ਨੇ। ਸ਼ਾਬਾਸ਼ ਇਹਨਾਂ ਦੇ ਜਿਹੜਾ ਸਾਨੂੰ ਪੰਦਰਾਂ ਸੌ ਘਟਾ ਕੇ ਦਿੰਦੇ ਨੇ। ਪਰ ਮਹਿਕਮਾ ਇਹਨਾਂ ਦੇ ਕੀ ਇਹਦੀ ਨਿਗਰਾਨੀ ਕਰ ਰਿਹਾ ਵੀ ਇਹ ਤਿੰਨ ਹਜ਼ਾਰ ਲੀਟਰ ਤੇ ਕਿਉਂ ਲਿਖਿਆ ਜਾਂਦਾ? ਫਿਰ ਵੀ ਸਾਨੂੰ ਕਮਾ ਕੇ ਦਿੰਦੇ ਨੇ ਜੇ ਪੰਦਰਾਂ ਸੌ ਰੁਪਏ ਦਿੰਦੇ ਨੇ। ਇਹ ਹਾਲਾਤ ਸਾਡੇ ਕਿਸਾਨੀ ਦੇ ਨੇ। ਡੀਸੀ ਸਾਹਿਬ।